ਤਾਂ ਗੱਲ ਕਰਾਂਗੇ 110 ਸਾਲ ਪੁਰਾਣੇ ਕਾਟਨਵੁੱਡ ਦਰਖਤ ਦੀ, ਜਿਹੜਾ ਸਹਿਜ 50 ਤੋਂ 60 ਸਾਲ ਤੱਕ ਹਰਾ ਰਹਿੰਦਾ ਹੈ। ਇਸ ਤੋਂ ਬਾਅਦ ਇਹ ਸੁੱਕ ਜਾਂਦਾ ਹੈ, ਇਹਦੀਆਂ ਟਾਹਣੀਆਂ ਆਪਣੇ ਆਪ ਟੁੱਟਣ ਲੱਗ ਜਾਂਦੀਆਂ ਨੇ। ਪਰ ਸ਼ਰਾਲੀ ਹਵਾਰਡ ਨਾਂ ਦੀ ਇੱਕ ਲੜਕੀ ਸੀ, ਜਿਹਦੇ ਘਰ ਕੋਲ ਇਹ ਦਰਖਤ ਜਿਹੜਾ ਲੱਗਿਆ ਹੋਇਆ ਸੀ, ਇਹ ਦੁੱਗਣਾ ਸਮਾਂ ਹਰਾ ਭਰਾ ਰਿਹਾ। ਯਾਨੀ ਕਿ ਹਰਾ ਭਰਾ ਰਹਿਣਾ ਸੀ ਇਹਨੇ 50 ਤੋਂ 60 ਸਾਲ, ਪਰ ਇਹ ਹਰਾ ਭਰਾ ਰਿਹਾ 110 ਸਾਲ। ਇਸ ਤੋਂ ਬਾਅਦ ਇਹ ਸੁੱਕ ਗਿਆ, ਇਹਦੀਆਂ ਟਾਹਣੀਆਂ ਟੁੱਟ ਕੇ ਡਿੱਗਣ ਲੱਗ ਗਈਆਂ ਤੇ ਕੋਲੋਂ ਦੀ ਰਸਤਾ ਸੀ, ਰਾਹੀਗਰ ਪਰੇਸ਼ਾਨ ਹੋਣ ਲੱਗ ਗਏ। ਤਾਂ ਇਹ ਸਭ ਨੂੰ ਦੇਖਦੇ ਹੋਏ ਉੱਥੋਂ ਦੀ ਕਮੇਟੀ ਨੇ ਫੈਸਲਾ ਲੈ ਲਿਆ ਕਿ ਇਹ ਦਰਖਤ ਨੂੰ ਆ ਜਿਹੜਾ ਪੱਟਾਂਗੇ। ਪਰ ਜਿਹੜੀ ਉਹ ਲੜਕੀ ਸੀ, ਉਹ ਇਸ ਨੂੰ ਪੱਟਣ ਆ ਜਿਹੜੀ ਨਹੀਂ ਦੇਣਾ ਚਾਹੁੰਦੀ ਸੀ। ਤਾਂ ਉਸ ਨੇ ਕੀ ਕੀਤਾ ਕਿ ਇਸ ਤੋਂ ਪਹਿਲਾਂ ਕਮੇਟੀ ਵਾਲੇ ਇਹ ਦਰਖਤ ਨੂੰ ਪੱਟਣ, ਤਾਂ ਇਸ ਦਰਖਤ ਦੇ ਵਿੱਚ ਉਸ ਨੇ ਖੁਦਾਈ ਕਰਕੇ ਇੱਕ Little Free Library ਬਣਾਤੀ। ਉਹਨੂੰ ਡਿਜ਼ਾਈਨ ਦੇਤਾ, ਕਿਉਂਕਿ ਲੜਕੀ ਨੂੰ ਜਿਹੜਾ ਡਿਜ਼ਾਈਨ ਸਕਿੱਲ ਆਉਂਦਾ ਸੀਗਾ। ਰੰਗ ਬਰੰਗੀਆਂ ਲਾਈਟਾਂ ਲਾਤੀਆਂ ਉੱਪਰ, ਉਸ ਨੂੰ ਛੱਤ ਦੀ ਜਿਹੜੀ ਇਸ ਤਰ੍ਹਾਂ ਝੋਪੜੀ ਟਾਈਪ ਢਾਲ ਦੇਤੀ ਤੇ ਉਹਦੇ ਵਿੱਚ ਲਿਆ ਕੇ ਕਿਤਾਬਾਂ ਰੱਖਤੀਆਂ। ਮੇਨ ਜਿਹੜਾ ਸ਼ੀਸ਼ੇ ਦਾ ਉਹਦੇ ਵਿੱਚ ਦਰਵਾਜ਼ਾ ਲਾਤਾ ਤੇ ਖਿੜਕੀਆਂ ਲਾਤੀਆਂ। ਜਦੋਂ ਕਮੇਟੀ ਆਉਂਦੀ ਹੈ, ਦੇਖਦੀ ਹੈ ਤੇ ਹੈਰਾਨ ਰਹਿ ਜਾਂਦੀ ਹੈ। ਤਾਂ ਉਹਨਾਂ ਦੇ ਵਿੱਚੋਂ ਕਿਸੇ ਦੀ ਜੁਰਤ ਨਹੀਂ ਪੈਂਦੀ ਕਿ ਇਸ ਦਰਖਤ ਨੂੰ ਜਿਹੜਾ ਉਹ ਪੱਟਣ, ਕਿਉਂਕਿ ਟਾਹਣੀਆਂ ਡਿੱਗਣੋਂ ਹਟ ਗਈਆਂ। ਦੂਸਰਾ, Little Free Library ਜਿਹੜੀ ਉੱਥੇ ਬਣ ਗਈ। ਅਮਰੀਕਾ ਦੇਸ਼ ਦੇ ਵਿੱਚ ਇਹ ਸ਼ਰਾਲੀ ਹਵਾਰਡ ਨਾਂ ਦੀ ਲੜਕੀ ਨੇ ਇਹ ਉਪਰਾਲਾ ਜਿਹੜਾ ਕੀਤਾ ਹੈ। ਇੱਕ ਦਰਖਤ ਨੂੰ ਜੋ ਉਮਰ ਭੋਗ ਚੁੱਕਿਆ ਸੀ, ਉਸ ਨੂੰ ਵੀ ਹੈ ਜਿਹੜਾ ਨਹੀਂ ਪੱਟਣ ਦਿੱਤਾ। ਤਾਂ ਉਹ ਜਿਹੜੀ ਲੜਕੀ ਸੀ, ਜਿਹਦਾ ਨਾਮ ਸ਼ਰਾਲੀ ਹਵਾਰਡ ਸੀ, ਉਹ ਲਿਟਲ ਫ੍ਰੀ ਸਕੀਮ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਸੀ। ਉਹ ਚਾਹੁੰਦੀ ਸੀ ਕਿ ਮੈਂ ਵੀ ਇੱਦਾਂ ਦੀ ਲਾਇਬ੍ਰੇਰੀ ਜਿਹੜੀ ਬਣਾਵਾਂ। ਤਾਂ ਦੇਸ਼ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਲਿਟਲ ਫ੍ਰੀ ਲਾਇਬ੍ਰੇਰੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਜਿਹਦੇ ਵਿੱਚ ਕੋਈ ਵੀ ਵਿਅਕਤੀ ਕਿਤਾਬ ਹੈ ਜਿਹੜੀ ਦਾਨ ਦੇ ਵਿੱਚ ਦੇ ਸਕਦਾ ਹੈ। ਜੇ ਕਿਸੇ ਨੇ ਕੋਈ ਕਿਤਾਬ ਪੜ੍ਹਨੀ ਹੈ ਤਾਂ ਇੱਥੋਂ ਲਿਜਾ ਕੇ ਫ੍ਰੀ ਦੇ ਵਿੱਚ ਪੜ੍ਹ ਸਕਦਾ ਹੈ ਤੇ ਜਦੋਂ ਉਹ ਕਿਤਾਬ ਬੰਦਾ ਪੜ੍ਹ ਲੈਂਦਾ, ਵਾਪਸ ਇੱਥੇ ਆ ਕੇ ਜਿਹੜਾ ਉਹ ਰੱਖ ਜਾਂਦਾ ਹੈ। ਦੁਨੀਆ ਭਰ ਦੇ 100 ਤੋਂ ਵੱਧ ਦੇਸ਼ਾਂ ਦੇ ਵਿੱਚ 75,000 ਅਜਿਹੀਆਂ ਲਾਇਬ੍ਰੇਰੀਆਂ ਲੋਕਾਂ ਲਈ ਬਣੀਆਂ ਹੋਈਆਂ ਨੇ, ਜਿਹਨੂੰ Little Free Library ਹੈ ਜਿਹੜਾ ਕਿਹਾ ਜਾਂਦਾ, ਜੋ ਇਸ ਤਰ੍ਹਾਂ ਦੇ ਦਰਖਤਾਂ ਦੇ ਵਿੱਚ ਬਣਾਈਆਂ ਗਈਆਂ ਨੇ, ਜਿਹੜੇ ਆਪਣੀ ਉਮਰ ਭੋਗ ਜਾਂਦੇ ਆ, ਟਾਹਣੀਆਂ ਉਹਨਾਂ ਦੀਆਂ ਡਿੱਗਣ ਲੱਗ ਜਾਂਦੀਆਂ ਨੇ, ਖਤਮ ਹੋਣ ਲੱਗ ਜਾਂਦੇ ਆ, ਪਰ ਉਹਨਾਂ ਨੂੰ ਇੱਕ ਲਾਇਬ੍ਰੇਰੀ ਦਾ ਰੂਪ ਆ ਜਿਹੜਾ ਉਹ ਦੇ ਦਿੱਤਾ ਜਾਂਦਾ।